ਅ, ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵਿੰਦਰ ਖੋਖਰ ਅੱਜ ਦੀ ਇਸ ਵੀਡੀਓ ਰਾਹੀਂ ਅ, ਗੋਭੀ ਦੀ ਗ੍ਰੇ ਮੋਲਡ ਬਿਮਾਰੀ ਬਾਰੇ ਤੁਹਾਡੇ ਨਾਲ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਾਂਗੇ। ਗ੍ਰੇ ਮੋਲਡ ਬਿਮਾਰੀ ਦਾ ਜਿਹੜਾ ਲੱਛਣ ਹੈ, ਉਹ ਕੀ ਹੁੰਦਾ ਕਿ ਜਦੋਂ ਗੋਭੀ ਦੇ ਫੁੱਲ ਤਿਆਰ ਹੋ ਜਾਂਦੇ ਨੇ ਤਾਂ ਗੋਭੀ ਦੇ ਫੁੱਲਾਂ ਦੇ ਉੱਤੇ ਤੁਸੀਂ ਕਾਲੇ ਰੰਗ ਦੇ ਜਿਹੜੇ ਹੈਗੇ ਕੁਝ ਕੁ ਧੱਬੇ ਜਿਹੜੇ ਆ ਉਹ ਪੈਣੇ ਸਟਾਰਟ ਹੋ ਜਾਂਦੇ ਨੇ। ਗ੍ਰੇ ਮੋਲਡ ਬਿਮਾਰੀ ਲਿਆਉਣ ਪਿੱਛੇ ਜਿਹੜਾ ਹੈਗਾ ਇੱਕ ਫੰਗਸ ਹੈ, ਉਹ ਇਹਦਾ ਕਾਰਨ ਬਣਦੀ ਹੈ, ਜਿਹਦਾ ਨਾਮ ਹੈਗਾ ਬੋਟਰਾਈਟਸ ਸਿਨੇਰੀਆ। ਤਾਂ ਇਹ ਫੰਗਸ ਇਸ ਸਮੇਂ ਜਿਹੜੀ ਹੈ ਸਾਡੀ ਗੋਭੀ ਦੇ ਫੁੱਲਾਂ ਉੱਤੇ ਜਾਂ ਜਿੰਨੀਆਂ ਜਿਹੜੀਆਂ ਫਸਲਾਂ ਇਸ ਸਮੇਂ ਸਬਜ਼ੀ ਦੀਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਫਰੂਟਿੰਗ ਸਟੇਜ ਦੇ ਉੱਤੇ ਹੈਗੀਆਂ ਨੇ, ਅ, ਚਾਹੇ ਟਮਾਟਰ ਦੀ ਗੱਲ ਕਰ ਲਈਏ ਜਾਂ ਕਿਸੇ ਹੋਰ ਸਬਜ਼ੀ ਦੀ ਹੈ ਜਿਹੜੀ ਆਪਾਂ ਉਹ ਗੱਲ ਕਰ ਲਈਏ, ਜਿਹੜੀ ਇਸ ਸਮੇਂ ਫਰੂਟਿੰਗ ਸਟੇਜ ਦੇ ਉੱਤੇ ਹੈ, ਤਾਂ ਤੁਸੀਂ ਦੇਖੋਗੇ ਕਿ ਉਹਨਾਂ ਦੇ ਵਿੱਚ ਗਾਲਾ ਰੋਗ ਜਿਹੜਾ ਹੈਗਾ ਉਹ ਨਾਰਮਲ ਆਉਣਾ ਜਿਹੜਾ ਹੈਗਾ ਉਹ ਸਟਾਰਟ ਹੋ ਜਾਂਦਾ ਹੈ। ਤਾਂ ਇਸ ਪਿੱਛੇ ਜਿਹੜੀ ਹੈ ਬੋਟਰਾਈਟਸ ਸਿਨੇਰੀਆ ਫੰਗਸ ਹੈ, ਇਹ ਇਹਦਾ ਵੱਡਾ ਕਾਰਨ ਬਣਦੀ ਹੈ। ਤਾਂ ਇਸ ਬਿਮਾਰੀ ਦਾ ਜੇਕਰ ਤੁਸੀਂ ਬਾਇਓਲੋਜੀਕਲ ਦੇ ਵਿੱਚ ਹੱਲ ਕਰਨਾ ਹੈ ਤਾਂ ਮਾਰਕੀਟ ਦੇ ਵਿੱਚੋਂ ਤੁਹਾਨੂੰ ਇੱਕ ਮਿੱਤਰ ਬੈਕਟੀਰੀਆ ਮਿਲ ਜੂਗਾ, ਬੈਸਿਲਸ ਸਬਟਿਲਸ ਨਾਮ ਤੇ ਜਿਹੜਾ ਹੈਗਾ ਸਬਟਿਲਨ ਉਹਦਾ ਮਾਰਕ ਹੈ, ਉਹ ਤੁਹਾਨੂੰ ਆਈਪੀਐਲ ਬਾਇਓਲੋਜੀਕਲ ਦਾ ਜਿਹੜਾ ਹੈਗਾ ਉਹ ਮਿਲ ਜੂਗਾ। ਤੁਸੀਂ ਉਹਦੀ ਮਾਤਰਾ ਜਿਹੜੀ ਹੈ ਪੰਜ ਸੌ ਗ੍ਰਾਮ ਜਿਹੜੀ ਹੈ ਇੱਕ ਕਿੱਲੇ ਦੀ ਲੈ ਸਕਦੇ ਹੋ। ਇਹਦੇ ਨਾਲ ਹੀ ਤੁਸੀਂ ਜਿਹੜਾ ਹੈਗਾ ਟ੍ਰਾਈਕੋਡਰਮਾ ਵਿਰਡੀ, ਟ੍ਰਾਈਕੋਡਰਮਾ ਐਸਪੈਰਲਮ ਜਾਂ ਟ੍ਰਾਈਕੋਡਰਮਾ ਹਰਜੇਨੀਅਮ ਜਿਹੜਾ ਹੈਗਾ, ਤੁਸੀਂ ਇਹ ਵੀ ਇਹਦੇ ਨਾਲ ਐਡ ਆਨ ਕਰਕੇ ਜਿਹੜਾ ਹੈ ਤੁਸੀਂ ਆਪਣੀ ਕਿਸੇ ਵੀ ਫਸਲ ਦੇ ਉੱਤੇ ਸਪਰੇਅ ਕਰ ਸਕਦੇ ਹੋ। ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ। ਧੰਨਵਾਦ।